ਸੱਤ, ਅੱਠ ਅਤੇ ਨੌ ਜਨਵਰੀ ਪੰਜਾਬ ਦੇ ਮੌਸਮ ਦੇ ਵਿੱਚ ਜੋ ਚੇਂਜ ਆਉਣ ਵਾਲਾ ਹੈ, ਜੋ ਬਦਲਾਅ ਆਉਣ ਵਾਲਾ ਹੈ, ਉਹ ਕਿਤੇ ਨਾ ਕਿਤੇ ਹੁਣ ਪੰਜਾਬ, ਹਰਿਆਣਾ ਅਤੇ ਉੱਤਰ ਭਾਰਤ ਦੇ ਬਹੁਤ ਸਾਰੇ ਸੂਬਿਆਂ ਨੂੰ ਪ੍ਰਭਾਵਿਤ ਕਰੇਗਾ, ਜਿਹਦੇ ਨਾਲ ਮੌਸਮ ਦੇ ਵਿੱਚ ਵੱਡਾ ਬਦਲਾਅ ਸਾਨੂੰ ਦੇਖਣ ਨੂੰ ਮਿਲੂਗਾ। ਕੀ ਬਦਲਾਅ ਹੋਊਗਾ, ਠੰਡ, ਧੁੰਦ, ਤਾਪਮਾਨ ਅਤੇ ਕਿਣਮਣ ਕਣੀ ਦੀ ਉਮੀਦ ਹੈ ਜਾਂ ਨਹੀਂ, ਸਾਰੀਆਂ ਜਾਣਕਾਰੀਆਂ ਇਸ ਵੀਡੀਓ ਰਾਹੀਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਸੈਟਲਾਈਟ ਇਮੇਜ ਤੋਂ ਕਲੀਅਰ ਹੈ ਕਿ ਧੁੰਦ ਹੌਲੀ-ਹੌਲੀ ਪੰਜਾਬ ਤੋਂ ਤੇ ਬਾਕੀ ਸੂਬੇ ਤੋਂ ਘਟਦੀ ਹੋਈ ਨਜ਼ਰ ਆ ਰਹੀ ਹੈ। ਧੁੱਪ ਨਿਕਲ ਰਹੀ ਹੈ, ਜਿਸ ਦੇ ਕਾਰਨ ਤਾਪਮਾਨ ਦੇ ਵਿੱਚ ਵਾਧਾ ਹੋਵੇਗਾ, ਪਰ ਧੁੱਪ ਜਿਹੜੀ ਹੈ ਉਹਦਾ ਕੋਈ ਬਹੁਤ ਜ਼ਿਆਦਾ ਅਸਰ ਨਹੀਂ ਹੈ। ਜਿਹੜੀ ਧੁੱਪ ਨਿਕਲਣ ਦੀ ਉਮੀਦ ਹੈ ਵੱਧ ਤੋਂ ਵੱਧ ਉਹ ਦੋ ਜਾਂ ਤਿੰਨ ਘੰਟੇ ਦੀ ਹੈ, ਜ਼ਿਆਦਾ ਨਹੀਂ ਹੈਗੀ, ਮਤਲਬ ਪੂਰਾ ਦਿਨ ਧੁੱਪ ਨਹੀਂ ਹੈ, ਜਿਹਦੇ ਕਰਕੇ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਜ਼ਿਆਦਾ ਦੇਖਣ ਨੂੰ ਮਿਲੂਗਾ। ਸ਼ੀਤ ਲਹਿਰ ਦਾ ਅਲਰਟ ਲਗਾਤਾਰ ਜਾਰੀ ਹੈ। ਤੁਹਾਡੇ ਇਲਾਕੇ ਵਿੱਚ ਧੁੱਪ ਹੈ, ਧੁੰਦ ਹੈ ਜਾਂ ਬੱਦਲਵਾਈ ਹੈ, ਕੀ ਹੈ, ਤੁਸੀਂ ਵੀ ਕਮੈਂਟ ਕਰ ਦਿਓ ਜੀ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰੋ, ਜਾਣਕਾਰੀ ਚੰਗੀ ਲੱਗਦੀ ਹੋ, ਪੁਰਾਣੇ ਸਬਸਕ੍ਰਾਈਬਰ ਹੋ ਤਾਂ ਵੀਡੀਓ ਲਾਈਕ ਕਰ ਦਿਆ ਕਰੋ ਤੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਵੱਧ ਤੋਂ ਵੱਧ ਜਾਣਕਾਰੀ ਅੱਗੇ ਜਾ ਸਕੇ ਤੇ ਤੁਹਾਡਾ ਹੌਸਲਾ ਜਿਹੜਾ ਉਹ ਵੀਡੀਓ ਨੂੰ ਸ਼ੇਅਰ ਕਰਨ ਨਾਲ ਜਾਂ ਲਾਈਕ ਕਰਨ ਨਾਲ ਸਾਡਾ ਹੌਸਲਾ ਵੱਧ ਜਾਂਦਾ ਜੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੌਸਮ ਦੇ ਹਾਲਾਤਾਂ ਦੀ ਕਿ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਅਸੀਂ ਦਿਨਾਂ ਦੇ ਵਿੱਚ, ਤਾਂ ਸਭ ਤੋਂ ਪਹਿਲਾਂ ਅਗਰ ਸੱਤ ਤਰੀਕ ਸਵੇਰ ਦੀ ਗੱਲ ਕਰੀਏ ਤਾਂ ਧੁੰਦ ਜਿਹੜੀ ਹੈ ਸਾਨੂੰ ਮਾਲਵੇ 'ਚੋਂ ਤਾਂ ਬਹੁਤ ਘੱਟ ਹੈ, ਮਤਲਬ ਦੁਆਬੇ ਦੇ ਵਿੱਚ ਅਤੇ ਮਾਝੇ ਦੇ ਵਿੱਚ ਧੁੰਦ ਸਾਨੂੰ ਦੇਖਣ ਨੂੰ ਮਿਲੂਗੀ। ਤੁਹਾਡੀ ਸਕਰੀਨ ਦੇ ਉੱਪਰ ਹੈ ਜੀ। ਇਹਦੇ ਵਿੱਚ ਅੰਮ੍ਰਿਤਸਰ ਤੋਂ ਸ਼ੁਰੂ ਹੋ ਕੇ ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਪਠਾਨਕੋਟ, ਗੁਰਦਾਸਪੁਰ, ਕੁਛ ਕੁ ਜਲੰਧਰ ਕਪੂਰਥਲੇ ਦਾ ਹਿੱਸਾ ਜੀ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਲੁਧਿਆਣਾ, ਇਹ ਕੁਛ ਕੁ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਧੁੰਦ ਜਿਹੜੀ ਸੱਤ ਤਰੀਕ ਨੂੰ ਵਧੀਆ ਤਗੜੇ ਰੂਪ ਦੇ ਵਿੱਚ ਦੇਖਣ ਨੂੰ ਮਿਲੂਗੀ। ਜਿਵੇਂ ਜਿਵੇਂ ਦਿਨ ਵਧੂਗਾ ਥੋੜ੍ਹੀ ਧੁੰਦ ਇਹ ਮੋਗੇ ਤੱਕ ਜਾਂ ਫਿਰ ਲੁਧਿਆਣੇ ਤੋਂ ਬਰਨਾਲੇ ਵਾਲੇ ਪਾਸੇ ਨੂੰ ਜਾਂ ਸੰਗਰੂਰ ਦਾ ਕੁਛ ਕੁ ਇਲਾਕਾ ਇਹਦੇ ਵਿੱਚ ਪਹੁੰਚ ਸਕਦੀ ਹੈ, ਪਰ ਬਹੁਤ ਵੱਡੀ ਉਮੀਦ ਕੋਈ ਨਹੀਂ ਹੈ। ਤੇ ਥੋੜ੍ਹੀ ਜਿਹੀ ਰਾਜਸਥਾਨ, ਹਰਿਆਣੇ ਵੱਲ ਵੀ ਧੁੰਦ ਟੁੱਟਵੇਂ ਰੂਪ ਦੇ ਵਿੱਚ ਦੇਖੀ ਜਾ ਸਕਦੀ ਹੈ। ਜਿਵੇਂ ਜਿਵੇਂ ਦਿਨ ਵਧੂਗਾ ਤਾਂ ਮੌਸਮ ਸਾਫ਼ ਹੋਣ ਦੀ ਪੂਰੀ ਪੂਰੀ ਉਮੀਦ ਹੈ ਅਤੇ ਦੁਪਹਿਰ ਦੇ ਸਮੇਂ ਉਮੀਦ ਹੈ ਕਿ ਚੰਗਾ ਵਧੀਆ ਸੂਰਜ ਨਿੱਖਰ ਕੇ ਨਿਕਲ ਕੇ ਆਊਗਾ। ਤਾਪਮਾਨ ਥੋੜ੍ਹਾ ਜਿਹਾ ਵੱਧ ਸਕਦਾ ਗਰਮੀ ਦੇ ਕਰਕੇ, ਪਰ ਸ਼ੀਤ ਲਹਿਰ ਜਿਹੜੀ ਚੱਲ ਰਹੀ ਹੈ ਉਹਦੇ ਨਾਲ ਇਹ ਲੱਗ ਰਿਹਾ ਕਿ ਠੰਡ ਬਰਕਰਾਰ ਰਹਿਣ ਦੇ ਚਾਂਸ ਪੂਰੇ ਪੂਰੇ ਬਣਦੇ ਹੋਏ ਨਜ਼ਰ ਆ ਰਹੇ ਨੇ। ਅਗਰ ਅਸੀਂ ਗੱਲ ਕਰੀਏ ਫਿਰ ਸ਼ਾਮ ਵੇਲੇ ਦੀ ਸੱਤ ਤਰੀਕ ਦੀ, ਤਾਂ ਸ਼ਾਮ ਵੇਲੇ ਵੀ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ, ਤਾਪਮਾਨ ਠੀਕ ਹੈ ਤੇ ਠੰਡ ਜਿਹੜੀ ਹੈ ਉਹ ਠੰਡੀ ਹਵਾ ਦੇ ਕਰਕੇ ਜਾਰੀ ਰਹੂਗੀ ਤੇ ਮੀਂਹ ਦਾ ਜਾਂ ਕੋਈ ਵੀ ਅਜਿਹੀ ਸੰਭਾਵਨਾ ਬਣਦੀ ਹੋਈ ਨਜ਼ਰ ਨਹੀਂ ਆ ਰਹੀ। ਅੱਠ ਤਰੀਕ ਦੀ ਅਗਰ ਗੱਲ ਕਰੀਏ ਤੜਕੇ ਸਵੇਰ ਦੀ, ਫੇਰ ਉਹੀ ਸਿਸਟਮ ਹੈ ਜੀ ਧੁੰਦ ਦਾ। ਧੁੰਦ ਜਿਹੜੀ ਬਣਦੀ ਹੋਈ ਨਜ਼ਰ ਆਵੇਗੀ ਇਸੇ ਬੈਲਟ ਦੇ ਵਿੱਚ ਹੈ, ਪਹਾੜਾਂ ਵਾਲੇ ਪਾਸੇ ਨੂੰ, ਜਿਹਦੇ ਵਿੱਚ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਇਹ ਬੈਲਟ ਫੇਰ ਤੋਂ ਯਾਨੀ ਕਿ ਦੁਆਬਾ ਬੈਲਟ ਜਿਹੜੀ ਹੈ ਉਹ ਤਗੜੇ ਰੂਪ ਦੇ ਵਿੱਚ ਆਉਂਦੀ ਨਜ਼ਰ ਆਵੇਗੀ। ਤੇ ਅੱਠ ਤਰੀਕ ਨੂੰ ਵੀ ਠੀਕ ਠਾਕ ਜਿਹੜੀ ਹੈ ਉਹ ਧੁੱਪ ਦੁਪਹਿਰ ਦੇ ਸਮੇਂ ਨਿਕਲੂਗੀ, ਮੌਸਮ ਚੰਗਾ ਏ ਤੇ ਆਪਾਂ ਕਹਿ ਸਕਦੇ ਕਿ ਬੱਚਿਆਂ ਦੇ ਸਕੂਲ ਖੁੱਲ੍ਹਣ ਦੇ ਨਾਲ ਨਾਲ ਮੌਸਮ ਵੀ ਖੁੱਲ੍ਹਦਾ ਹੋਇਆ ਨਜ਼ਰ ਆਵੇਗਾ।
ਫਿਰ ਸਿਸਟਮ ਆਉਂਦਾ ਜੀ ਨੌ ਤਰੀਕ ਨੂੰ। ਨੌ ਤਰੀਕ ਨੂੰ ਜਿਹੜੀ ਧੁੰਦ ਹੈ ਥੋੜ੍ਹੀ ਜਿਹੀ ਵੱਧ ਸਕਦੀ ਹੈ ਪੰਜਾਬ ਦੇ ਵਿੱਚ। ਤੁਸੀਂ ਦੇਖੋਗੇ ਕਿ ਨੌ ਤਰੀਕ ਨੂੰ ਸੰਘਣੀ ਧੁੰਦ ਹੈ, ਜਿੰਨੀ ਇਹ ਫਿਲਹਾਲ ਦਿਖਾਈ ਦੇ ਰਹੀ ਹੈ, ਤਾਂ ਪੂਰੇ ਪੰਜਾਬ ਦੇ ਵਿੱਚ ਧੁੰਦ ਦੇ ਚਾਂਸ ਵੱਧ ਰਹੇ ਨੇ। ਫਾਜ਼ਿਲਕਾ ਹੋ ਗਿਆ ਜਾਂ ਮੁਕਤਸਰ ਸਾਹਿਬ ਹੋ ਗਿਆ, ਬਰਨਾਲਾ ਹੋ ਗਿਆ, ਫਰੀਦਕੋਟ ਜਾਂ ਫਿਰੋਜ਼ਪੁਰ ਹੋ ਗਿਆ, ਇਹ ਕੁਛ ਕੁ ਜ਼ਿਲ੍ਹੇ ਹੋ ਸਕਦੇ ਨੇ ਜਿਨ੍ਹਾਂ ਵਿੱਚ ਥੋੜ੍ਹੀ ਜਿਹਾ ਇਹਦਾ ਅਸਰ ਘੱਟ ਹੋਵੇ, ਪਰ ਬਾਕੀ ਜ਼ਿਲ੍ਹਿਆਂ ਦੇ ਵਿੱਚ ਅਸਰ ਜਿਹੜਾ ਧੁੰਦ ਦਾ ਉਹ ਪੂਰਨ ਤੌਰ ਤੇ ਜਾਰੀ ਰਹੇਗਾ। ਨੌ ਤਰੀਕ ਨੂੰ ਸੰਘਣੀ ਧੁੰਦ ਜਿਹੜੀ ਪੈਣ ਦੀ ਉਮੀਦ ਹੈ ਤੇ ਜਿਹੜੀ ਧੁੰਦ ਹੈ ਇਹ ਕਾਫੀ ਲੰਬੇ ਸਮੇਂ ਤੱਕ ਰਹਿ ਸਕਦੀ ਹੈ, ਪਰ ਦੁਪਹਿਰ ਨੂੰ ਚਾਂਸ ਹੈ ਕਿ ਧੁੱਪ ਨਿਕਲ ਜਾਵੇਗੀ, ਮੌਸਮ ਕਲੀਅਰ ਹੋ ਜਾਵੇਗਾ। ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਸੱਤ, ਅੱਠ ਤੇ ਨੌ ਤਰੀਕ ਸਵੇਰੇ ਸਵੇਰੇ ਧੁੰਦ ਹੈ ਜੀ, ਦੁਪਹਿਰ ਨੂੰ ਚੰਗੀ ਧੁੱਪ ਨਿਕਲ ਸਕਦੀ ਹੈ, ਸ਼ਾਮ ਨੂੰ ਫਿਰ ਧੁੰਦ ਦੇ ਹਾਲਾਤ ਬਣ ਸਕਦੇ ਨੇ, ਪਰ ਧੁੰਦ ਜਿਹੜੀ ਹੈ ਵਿਜ਼ੀਬਿਲਟੀ ਇੰਨੀ ਜ਼ਿਆਦਾ ਖਰਾਬ ਨਹੀਂ ਹੋਊਗੀ ਸ਼ਾਮ ਸਮੇਂ। ਸਵੇਰੇ ਸਵੇਰੇ ਜਿਹੜੀ ਵਿਜ਼ੀਬਿਲਟੀ ਹੈ ਥੋੜ੍ਹੀ ਜਿਹੀ ਘੱਟ ਸਕਦੀ ਹੈ ਜਿਹੜਿਆਂ ਨੇ ਟਰੈਵਲ ਕਰਨਾ ਹੈ। ਬਾਕੀ ਰਾਤ ਨੂੰ ਜਾਂ ਸਵੇਰੇ ਸਵੇਰੇ ਜਿਹੜੇ ਟਰੈਵਲ ਕਰ ਰਹੇ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਚੇਤਾਵਨੀ ਹੈ। ਬਾਕੀ ਓਵਰਆਲ ਮੌਸਮ ਠੀਕ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਪੱਛਮ ਦੀ ਹਵਾ ਚੱਲੂਗੀ, ਠੰਡੀ ਹਵਾ ਚੱਲੂਗੀ ਤੇ ਸ਼ੀਤ ਲਹਿਰ ਤੋਂ ਬਚਾਅ ਰੱਖੋ। ਬਾਕੀ ਉੱਡਾ ਕੋਈ ਮੀਂਹ ਵਗੈਰਾ ਦੀ ਸੰਭਾਵਨਾ ਨਹੀਂ ਹੈ। ਬਾਕੀ ਕੋਈ ਨਵੀਂ ਅਪਡੇਟ ਹੋਵੇਗੀ ਤਾਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ। ਧੰਨਵਾਦ ਜੀ।